ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਤੇ ਫਿਰ ਇੱਕ ਨਵੀਂ ਖਬਰ ਲੈ ਕੇ ਆਏ ਹਾਂ। ਨਵੀਂ ਖਬਰ ਇਹ ਸੀਗੀ ਤੇ ਤੁਸੀਂ ਦੇਖਦੇ ਹੋ ਹਰ ਰੋਜ਼ ਹੀ ਕਿ ਕੈਨੇਡਾ ਦੇ ਹਾਲਾਤ ਦਿਨੋਂ ਦਿਨ ਮਾੜੇ ਹੋਈ ਜਾਂਦੇ ਨੇ। ਲੋਕਾਂ ਨੂੰ ਅਲੱਗ-ਅਲੱਗ ਐਂਗਲ ਤੋਂ ਪਰਖਣ ਲੱਗੇ, ਜਿੱਦਾਂ ਬਹੁਤ ਸਾਰੀਆਂ ਵੀਡੀਓ ਵਿੱਚ ਪੰਜਾਬੀਆਂ ਦੀਆਂ ਕਹਿ ਲਓ ਆਪਣੇ ਹੀ ਲੋਕ ਇੱਕ ਇਨਸਲਟ ਕਰਨ ਲੱਗ ਗਏ। ਕੋਈ ਕਹਿੰਦਾ ਜੀ ਤੁਸੀਂ ਚੱਪਲਾਂ 'ਚ ਫਿਰਦੇ ਹੋ, ਇਹ ਬੇਇੱਜ਼ਤੀ ਕਰਾਉਣੇ ਹੋ, ਤੇ ਕੋਈ ਕਹਿੰਦਾ ਜੀ ਤੁਸੀਂ ਕੰਮ ਤੇ ਸੀ ਉੱਥੇ ਬਹਿ ਕੇ ਖਾਣ ਲੱਗ ਗਏ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਆਈਆਂ। ਤੇ ਜਿੱਦਾਂ ਕਹਿ ਲਓ ਕੋਈ ਕਿਸੇ ਵਧੀਆ ਸਟੋਰ ਤੇ ਕੰਮ ਕਰਦਾ, ਉਹ ਸਾਈਡ ਤੇ ਬਹਿ ਕੇ ਖਾਣ ਲੱਗ ਗਿਆ, ਕਹਿੰਦੇ ਜੀ ਇੱਦਾਂ ਨਹੀਂ ਖਾ ਸਕਦੇ, ਆਪਣੇ ਵਾਲੇ ਬੇਇੱਜ਼ਤੀ ਕਰਾਉਂਦੇ ਨੇ। ਕੋਈ ਚੱਪਲ 'ਚ ਫਿਰਦਾ, ਦੇਖੋ ਜਿੱਦਾਂ ਕੋਈ ਚੱਪਲ 'ਚ ਫਿਰਦਾ, ਕਹਿੰਦੇ ਜੀ ਬਾਥਰੂਮ ਚੱਪਲ 'ਚ ਫਿਰਦਾ। ਉਹ ਚਲੋ ਆਪਣੀ ਉਹਦੀ ਰੀਜਨ ਆ, ਬੰਦਾ ਬਾਹਰ ਆਇਆ, ਆਜ਼ਾਦੀ ਖਾਤਰ ਆਇਆ ਸੀਗਾ ਕਿ ਉੱਥੇ ਆਜ਼ਾਦ ਆ। ਪਰ ਇੱਥੋਂ ਕਹਿ ਦੇ, ਇੱਥੋਂ ਇੱਕ ਸਮਾਰਟ ਆਪਦੇ ਨੂੰ ਸਮਾਰਟ ਸਮਝਦੇ ਨੇ ਬਈ ਬਾਹਰਲੇ, ਜਿਹੜੇ ਆਪਣੇ ਵੀ ਥੋੜ੍ਹੇ ਜਿਹੇ ਪਹਿਲਾਂ ਦੇ ਆ ਰਹੇ ਨੇ, ਆਪਦੇ ਆਪ ਨੂੰ ਥੋੜ੍ਹੇ ਹੋਰ ਸਮਝਦੇ ਨੇ ਵੀ ਪਤਾ ਨਹੀਂ ਅਸੀਂ ਸਾਡਾ ਸਟੈਂਡਰਡ ਉੱਤੇ ਆ ਜੀ, ਚੱਪਲਾਂ 'ਚ ਫਿਰਦੇ ਹੋ। ਅਲੱਗ-ਅਲੱਗ ਐਂਗਲ ਤੋਂ ਬਈ ਵੀਡੀਓ ਬਹੁਤ ਆਪਣੇ ਲੋਕ ਖੁਦ ਦੇ ਆਪਣੇ ਲੋਕ ਬਹੁਤ ਇੱਕ ਕਹਿ ਲਓ ਅਲੱਗ-ਅਲੱਗ ਐਂਗਲ ਤੋਂ ਵੀਡੀਓ ਪਾਉਂਦੇ ਨੇ, ਉਹ 'ਤੇ ਅਲੱਗ-ਅਲੱਗ ਗਲਤ ਕਮੈਂਟ ਕਰਦੇ। ਕਹਿ ਲਓ ਵੀ ਖੁਦ ਹੀ ਪੰਜਾਬੀ ਹੋ ਕੇ ਬਈ ਪੰਜਾਬੀਆਂ ਦੀ ਬੇਇੱਜ਼ਤੀ ਕਰਦੇ ਨੇ। ਜਿਹੜੇ ਟੈਂਪਰੇਲੀ ਆਏ ਸੀ ਥੋੜ੍ਹੇ ਚਿਰ ਦੇ, ਉਹਨਾਂ ਦੀ ਬਹੁਤ ਬੇਇੱਜ਼ਤੀ ਕਰਦੇ ਨੇ ਕਿ ਕਹਿ ਲਓ ਲੱਗਦੇ ਨੇ ਪੁਰਾਣੇ ਲੋਕ ਇਹਨਾਂ ਬਈ ਜਿਹੜੇ ਨਵੇਂ ਬੰਦੇ ਆਉਂਦੇ ਨੇ ਪੰਜਾਬੀ ਖੁਦ ਹੀ, ਉਹ ਤਾਂ ਲੱਗਣੀ ਸੀ। ਚਲੋ ਗੌਰਮੈਂਟ ਦਾ ਵੀ ਜ਼ੋਰ ਸੀਗਾ। ਤੇ ਹੁਣ ਮੁੱਕਦੀ ਗੱਲ ਇਹ ਆ, ਤੁਹਾਨੂੰ ਇਹ ਅੱਗੇ ਅਗਲੀ ਵੀਡੀਓ 'ਚ ਦੱਸਾਂਗੇ ਕਿ ਇਹ ਲੱਗਣ ਪਿੱਛੇ ਕਿੱਥੋਂ ਤੱਕ ਗੱਲ ਪਹੁੰਚ ਗਈ, ਕਿੰਨਾ ਕੁ ਖਿਲਾਰਾ ਚੱਲ ਰਿਹਾ। ਤੇ ਹੁਣ ਮੁੱਕਦੀ ਗੱਲ ਇਹ ਆ ਬਈ ਜਿੱਦਾਂ ਕਹਿ ਲਓ ਲੱਗਦੇ ਨੇ ਕੁਛ ਟਰੱਕਾਂ ਦੇ ਐਕਸੀਡੈਂਟ ਹੋ ਗਏ, ਟਰੱਕਾਂ ਦੇ ਐਕਸੀਡੈਂਟਾਂ ਨੇ ਬੜਾ ਅਸਰ ਪਾਇਆ ਬਈ ਆਹ ਚੀਜ਼ਾਂ ਤੇ। ਥੋੜ੍ਹੇ ਜਿਹੇ ਟਰੱਕ ਦੇ ਐਕਸੀਡੈਂਟ ਹੋਏ ਨੇਗੇ, ਚਲੋ ਗਲਤੀ ਕਹਿ ਲਓ, ਅਚਾਨਚੱਕ ਕਹਿ ਲਓ ਵੀ ਐਕਸੀਡੈਂਟ ਐਡੀ ਵੱਡੀ ਚੀਜ਼ ਆ, ਕਿਤੇ ਨਾ ਕਿਤੇ ਵੱਜਦੀ ਰਹਿੰਦੀ ਨੇ, ਹਜ਼ਾਰਾਂ ਐਕਸੀਡੈਂਟ ਹੁੰਦੇ ਨੇ। ਜਿਹੜੇ 3-4 ਐਕਸੀਡੈਂਟ ਹੋਏ ਨੇ, ਉਹ ਮੀਡੀਆ ਨੇ, ਲੋਕਾਂ ਨੇ ਬੜਾ ਵਧਾ ਚੜ੍ਹਾ ਕੇ ਦੱਸਿਆ ਤੇ ਫਿਰ ਕਮੈਂਟ ਦੱਸਿਆ, ਉਹਦੇ ਵਿੱਚ ਗਲਤ ਕਮੈਂਟ ਲਿਖੇ ਬਈ, ਆਪਦੇ ਹੀ ਲੋਕਾਂ ਨੇ ਆਪਦੇ ਲੋਕਾਂ ਤੇ ਕਮੈਂਟ ਲਿਖੇ। ਇਹ ਨਹੀਂ ਸੋਚਿਆ ਵੀ ਕੱਲ੍ਹ ਨੂੰ ਸਾਡਾ ਵੀ, ਅਸੀਂ ਵੀ ਪੰਜਾਬੀ ਆ, ਸਾਡੀ ਵੀ ਵਾਰੀ ਆਊਗੀ। ਤੇ ਕਹਿ ਲਓ ਵੀ ਬੜੀਆਂ ਗਲਤ ਤਰੀਕੇ ਨਾਲ ਉਹਨਾਂ ਦੀਆਂ ਵੀਡੀਓ ਬਈ ਮੁੰਡਿਆਂ ਦੀਆਂ, ਥੋੜ੍ਹੇ ਲਾ ਲਓ 2 ਐਕਸੀਡੈਂਟ ਹੋਏ ਨੇ, ਉਹਨਾਂ ਦੀਆਂ ਵੀਡੀਓ ਕਿੰਨੀਆਂ ਟਰੋਲ ਕੀਤੀਆਂ ਗਈਆਂ ਬਈ, ਕਿੰਨੀਆਂ ਦਿਖਾਈਆਂ ਗਈਆਂ। ਐਕਸੀਡੈਂਟ ਤਾਂ ਵਜ੍ਹਾ ਕੀ ਹਰ ਕਿਸੇ ਤੋਂ ਹੁੰਦਾ, ਚਾਹੇ ਇੰਡੀਆ ਵੀ ਹੁੰਦੇ ਨੇ ਐਕਸੀਡੈਂਟ, ਹਰ ਦੇਸ਼ 'ਚ ਹੁੰਦੇ ਨੇ। ਜਦੋਂ ਰੋਡ ਤੇ ਚੱਲਣੀਆਂ ਨੇ ਚੀਜ਼ਾਂ, ਕਿਤੇ ਨਾ ਕਿਤੇ ਐਕਸੀਡੈਂਟ ਹੋ ਜਾਂਦੇ ਆ ਅਚਾਨਚੱਕ ਵੀ। ਚਲੋ ਹੋਈ ਗਲਤ ਗੱਲ ਆ, ਪਰ ਉਹਨਾਂ ਨੂੰ ਜ਼ਿਆਦਾ ਟਰੋਲ ਦਿਖਾਇਆ ਗਿਆ। ਉਹਨਾਂ ਕਾਰਨ ਬਈ ਟਰੱਕ ਵਾਲਿਆਂ ਦੀ ਬੜੀ ਕਹਿ ਲਓ ਇੱਕ ਹਿੱਟ ਲਿਸਟ ਤੇ ਆ ਗਏ ਟਰੱਕਾਂ ਵਾਲੇ। ਬਹੁਤ ਸਾਰੇ ਲਾਇਸੈਂਸ ਜਾਈ ਜਾਂਦੇ ਨੇ, ਖਾਰਜ ਹੋਈ ਜਾਂਦੇ ਨੇ। ਕਹਿ ਲਓ ਕੈਨੇਡਾ ਤੋਂ ਜਦੋਂ USA ਦੇ ਵਿੱਚ ਐਂਟਰ ਹੁੰਦੇ ਨੇ, ਕਹਿੰਦੇ ਜੀ ਉੱਥੇ ਇੰਗਲਿਸ਼ ਦੇਖਦੇ ਨੇ ਵੀ ਇਹਨੂੰ ਆਉਂਦੀ ਆ।
ਇੰਨਾ ਕੁ ਪਰਖਣ ਲੱਗ ਗਏ ਵੀ ਇੰਗਲਿਸ਼ ਆਉਂਦੀ ਆ ਤਾਂ ਜਾਣ ਦਿਓ, ਨਹੀਂ ਤਾਂ ਨਾ ਜਾਣ ਦਿਓ। ਤੇ ਇੱਕ ਕਹਿ ਲਓ ਵੀ ਬਹੁਤ ਜ਼ਿਆਦਾ ਹੁਣ ਸਟ੍ਰਿਕਟ ਹੋ ਗਈ ਗੌਰਮੈਂਟ ਕਿ ਇੰਗਲਿਸ਼ ਤੋਂ ਬਿਨਾਂ ਇਹ ਕਹਿ ਲਓ ਲਾਇਸੈਂਸ ਤੁਹਾਡੇ ਕੈਂਸਲ ਹੋਣ ਵਾਲੇ ਨੇ, ਜਿਹਨੂੰ ਇੰਗਲਿਸ਼ ਨਹੀਂ ਆਉਂਦੀ। ਤੇ ਦੂਸਰੀ ਗੱਲ ਬਈ Canada ਦੀ ਆ। Canada ਦੇ ਵਿੱਚ ਟੋਟਲ 4,28,000 ਜਿਹੜੇ ਕਹਿ ਲਓ ਇੰਡੀਅਨ ਨੇ, ਉਹ ਹਿੱਟ ਲਿਸਟ ਤੇ ਆ ਰਹੇ ਨੇ। ਚਾਹੇ ਤਾਂ ਬਈ ਉਹ ਕਹਿ ਲਓ ਸਟੂਡੈਂਟ ਆਏ ਸੀ, ਉਹਨਾਂ ਦਾ ਅੱਗੇ ਪਰਮਿਟ ਨਹੀਂ ਵਧਿਆ, ਉਹ ਬਿਨਾਂ ਪਰਮਿਟ ਤੋਂ ਫਿਰਦੇ ਨੇ, ਚਾਹੇ ਉਹਨਾਂ ਦਾ ਵਰਕ ਪਰਮਿਟ ਨਹੀਂ ਆਇਆ, ਜਾਂ ਜਿਹੜੇ ਪਹਿਲਾਂ ਦੇ ਆਏ ਸੀ ਵਰਕ ਪਰਮਿਟ ਖਤਮ ਹੋ ਗਏ, ਉਸ ਤੋਂ ਬਾਅਦ ਉਹਨਾਂ ਨੂੰ PR ਨਹੀਂ ਮਿਲੀ, ਜਾਂ ਕਹਿ ਲਓ ਇੱਥੇ ਕੋਈ ਹੋਰ ਪੇਪਰ ਨਹੀਂ ਬਣੇ ਹੈਗੇ। ਤੇ ਜਾਂ ਤੁਸੀਂ ਇਹਦੇ ਵਿੱਚ ਲਾ ਲਓ ਬਈ ਕੈਟਾਗਰੀ ਟੂਰਿਸਟ ਵਾਲੀ, ਜਿਹੜੇ ਵਿਜ਼ਟਰ ਵੀਜ਼ੇ ਤੇ ਆਏ ਸੀ, ਉਹਨਾਂ ਦੇ ਇੱਥੇ ਆ ਕੇ ਰਹਿਣ ਲੱਗੇ, ਕੰਮ ਕਰਨ ਲੱਗੇ, ਉਹਨਾਂ ਨੇ ਸੋਚਿਆ ਸੀ ਕੋਈ ਹੋਰ ਜੁਗਾੜ ਲਾਂ ਉਹ। ਤੇ ਤੀਜੇ ਨੰਬਰ ਤੇ ਆ ਗਈ ਬਈ ਰਿਫਿਊਜੀਆਂ ਦੀ ਕੈਟਾਗਰੀ, ਜਿਹੜੇ ਰਿਫਿਊਜੀਆਂ ਦੀ ਡੇਟਾ ਚੱਲਦੀਆਂ ਨੇ, ਇਹ ਕਹਿੰਦੇ ਵੀ ਟੋਟਲ 4,28,000 ਤੋਂ ਉੱਤੇ ਨੇਗੇ ਜਿਹੜੇ ਮੰਨ ਲਓ ਇੱਕ ਲਿਸਟ 'ਚ ਆ ਰਹੇ ਨੇਗੇ। ਗੌਰਮੈਂਟ ਦਾ ਇਹ ਆ ਵੀ ਹੁਣ ਇਹਨਾਂ ਨੂੰ ਕੱਢਣਾਗਾ। ਤੇ ਉਹਦੇ ਵਿੱਚੋਂ ਬਈ 32,000 ਬੰਦੇ ਨੂੰ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ, ਉਹਨਾਂ ਦੀ ਭਾਲ ਚੱਲ ਰਹੀ ਆ, ਕੁਛ ਭਾਲ ਲਏ ਗਏ, ਕੁਛ ਭਾਲ ਚੱਲ ਰਹੀ ਆ, ਕੋਈ ਲੁਕਿਆ ਬੈਠਾ, ਕੋਈ ਉਰਾਂ ਪਰਾਂ ਹੋ ਗਿਆ, ਕਹਿ ਲਓ ਇੱਕ ਤਰ੍ਹਾਂ ਦੇ ਵੀ ਉਹ ਹੁਣ ਭੱਜ ਰਹੇ ਨੇਗੇ। ਜਿਹੜੇ 32,000 ਬੰਦਿਆਂ ਦੀ ਲਿਸਟ ਆਈ ਹੈਗੀ, ਉਹਨਾਂ ਨੂੰ ਇਸੇ ਮਹੀਨੇ 'ਚ ਲਾ ਲਓ, ਅਗਲੇ ਮਹੀਨੇ 'ਚ ਉਹਨਾਂ ਨੂੰ ਚੱਕ ਕੇ ਬਾਹਰ ਸੁੱਟ ਦੇਣਾ ਬਈ। ਕੱਲੇ ਇੰਡੀਆ ਦੇ ਸਭ ਤੋਂ ਵੱਧ ਉਹ 'ਚ ਪੰਜਾਬੀ ਨੇ, ਉਹਨਾਂ ਨੂੰ ਚੱਕ ਕੇ ਆਪਦੇ ਦੇਸ਼ ਮੋੜ ਦੇਣਾ। ਇਹ ਤਾਂ 32,000 ਨੇ। ਤੇ ਜਿਹੜੇ ਬਾਕੀ ਮੁੱਕਦੇ ਨੇ ਬਈ, ਉਹ ਸਾਰੇ ਕਹਿ ਲਓ ਇੱਕ ਨਿਗਾਹ 'ਚ ਨੇਗੇ ਗੌਰਮੈਂਟ ਦੇ ਵੀ ਇਹ ਬੰਦੇ ਕਿੱਥੇ ਰਹਿ ਰਹੇ ਨੇ, ਨਿਗਰਾਨੀ 'ਚ ਨੇਗੇ, ਉਹਨਾਂ ਦਾ ਵੇਟ ਕਰ ਰਹੇ ਨੇ ਆਰਡਰ ਆਉਣ ਦੇ। ਤੇ ਕਹਿ ਲਓ ਵੀ ਉਹਨਾਂ ਦਾ ਰਿਫਿਊਜੀ ਵਾਲੇ ਨੇ, ਉਹਨਾਂ ਦਾ ਵੀ ਬਸ ਦੇਖ ਰਹੇ ਨੇ, ਬਸ ਇਹਨਾਂ ਦਾ ਆਉਣ ਦੇ ਫੈਸਲਾ, ਇਹਨਾਂ ਨੂੰ ਚੱਕ ਕੇ ਬਾਹਰ ਮਾਰੀਏ। ਤੇ ਟੋਟਲ ਬਾਈ 4,28,000 ਬੰਦੇ ਤੋਂ ਉੱਪਰ ਉਹਨਾਂ ਨੇ ਕੱਢਣਾਗਾ। ਉਹਦੇ ਵਿੱਚ ਪੰਜਾਬ ਦੇ, ਹਰਿਆਣੇ ਦੇ ਸਭ ਤੋਂ ਵੱਧ ਨੇ। ਟੋਟਲ ਇੰਡੀਆ ਦੇ ਬੰਦਿਆਂ ਦੀ ਹੈੱਡ ਸਭ ਤੋਂ ਵੱਧ ਹੈ ਬਈ ਜਿਨ੍ਹਾਂ ਨੂੰ ਇੱਥੋਂ ਬਾਹਰ ਕੱਢਣਾਗਾ, ਜਿਨ੍ਹਾਂ ਨੇ ਕਹਿ ਲਓ ਕੋਈ ਬਿਨਾਂ ਵੀਜ਼ਿਆਂ ਤੋਂ ਆ ਜਾਂ ਕੋਈ ਵਿਜ਼ਟਰ ਤੇ ਆ ਕੇ ਮੁੜਿਆ ਨਹੀਂ ਹੈਗਾ। ਤੇ ਉਹਨਾਂ ਨੂੰ ਉਹ ਕਹਿੰਦੇ ਵੀ ਅਗਲੇ ਸਾਲ ਦੇ ਸਟਾਰਟਿੰਗ ਤੱਕ ਸਾਰੇ ਕੱਢ ਮਾਰਨੇ ਆ। ਬਸ ਉਹ ਫੈਸਲਾ ਉਡੀਕ ਰਹੇ ਨੇ ਬਾਕੀਆਂ ਦਾ। ਬਾਕੀਆਂ ਨੂੰ ਵੀ ਬਾਈ ਜਹਾਜ਼ ਚੜ੍ਹਾ ਦੇਣਗੇ, ਬਹੁਤ ਸਾਰੇ ਚੜ੍ਹਾਏ ਨੇ ਅੰਦਰ ਕਤੀ ਜਿਨ੍ਹਾਂ ਦਾ ਪਤਾ ਨਹੀਂ ਲੱਗ ਰਿਹਾ। ਤੁਸੀਂ ਆਉਣ ਵਾਲੇ, ਤੁਹਾਨੂੰ ਦੱਸ, ਅਸੀਂ ਪਹਿਲਾਂ ਵੀ ਕਿਹਾ ਸੀ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਕਿ ਉਹਨਾਂ ਨੇ ਆਪਦੇ ਹਿੱਤ ਵਿੱਚ ਦੇਸ਼ ਨੂੰ ਸੁਧਾਰਨਾ ਬਈ। ਉਰੇ ਲੋਕ ਜ਼ਿਆਦੇ ਹੋਣ ਦੇ ਕਾਰਨ ਇੱਕ ਤਾਂ ਲੋਕਲ ਬੰਦਿਆਂ ਨੂੰ ਕੰਮ ਨਹੀਂ ਮਿਲ ਰਿਹਾ। ਤੁਸੀਂ ਲੋਕਲ ਬੰਦੇ ਜਾਣੋਗੇ, ਲੋਕਲ ਬੰਦੇ ਅੱਜ ਦੇ ਟਾਈਮ 'ਚ ਉਬਰਾਂ ਕਰਦੇ ਫਿਰ ਰਹੇ ਨੇ। ਜਿਹੜੇ ਇੱਥੋਂ ਦੇ ਸਿਟੀਜ਼ਨ ਨੇ, ਪੁਰਾਣੇ ਬੰਦੇ ਆਏ ਨੇ, ਉਹਨਾਂ ਲਵੇ ਕੋਈ ਕੰਮ ਨਹੀਂ ਹੈਗਾ, ਇੰਨੀ ਬੁਰੀ ਹਾਲਤ ਆ ਗਈ। ਤੇ ਉਹ ਬੰਦੇ ਉਬਰਾਂ, ਡੋਰਡੈਸ਼ ਆਹ ਕਰਦੇ ਫਿਰਦੇ ਨੇ, ਕਿਉਂ ਕੰਮ ਨਹੀਂ ਹੈਗਾ। ਹੁਣ ਘਰ ਤਾਂ ਚਲਾਉਣੀ ਆ, ਖਰਚੇ ਬਹੁਤ ਨੇ ਇੱਥੇ।
ਤੇ ਉੱਤੋਂ ਇਹ ਵੀ ਖਬਰਾਂ ਦੇ ਵਿੱਚ ਆਈਆਂ ਨੇ, ਜਿੱਥੋਂ ਤੱਕ ਭਾਈ ਇਹ ਸਾਡਾ ਨਹੀਂ ਕਹਿਣਾ, ਮੀਡੀਆ ਦਾ ਕਹਿਣਾ ਗਾ, ਵੱਡੇ ਚੈਨਲਾਂ ਦਾ, ਉਹ ਕਹਿੰਦੇ ਵੀ ਤਕਰੀਬਨ ਕੈਨੇਡਾ ਦੇ ਵਿੱਚ ਜਿਹੜੇ ਵੱਡੇ ਇਨਵੈਸਟ ਹੋਣੀ ਸੀ, ਉਹ ਸਾਰੀ ਇੱਥੋਂ ਮੂਵ ਹੋ ਕੇ USA ਜਾ ਰਹੀ ਆ। ਤੇ ਇਹ ਕਹਿ ਲਓ ਇੱਕ ਟਰੰਪ ਦਾ ਡਰ ਕਹਿ ਲਓ, ਗੌਰਮੈਂਟ ਦੀਆਂ ਪਾਲਿਸੀਆਂ ਕਹਿ ਲਓ, ਇੱਥੇ ਕੋਈ ਵੀ ਇਨਵੈਸਟ ਕਰਨਾ ਨਹੀਂ ਚਾਹ ਰਿਹਾ। ਹੁਣ ਨਵੀਂ ਗੌਰਮੈਂਟ ਬਣਨ ਤੋਂ ਬਾਅਦ ਕਹਿੰਦੇ ਵੀ 50 ਬਿਲੀਅਨ ਦੀ ਜਿਹੜੀ ਇਨਵੈਸਟਮੈਂਟ ਸੀ, ਉਹ ਵੀ USA ਚਲੀ ਗਈ ਤੇ ਦਿਨੋਂ ਦਿਨ ਇੱਥੇ ਕੰਮ ਠੱਪ ਹੁੰਦੇ ਜਾਂਦੇ ਨੇ। ਉਹਨਾਂ ਨੇ ਆਪਦੇ ਦੇਸ਼ ਨੂੰ ਸੁਧਾਰਨ ਪਿੱਛੇ ਨਵੇਂ ਤੋਂ ਨਵਾਂ ਕਾਨੂੰਨ ਲਿਆ ਰਹੇ ਨੇ। ਤੇ ਤੁਸੀਂ ਇਹ ਸੋਚੋਗੇ ਕਿ ਜਿਹੜਾ 32,000 ਆ ਭਾਈ, ਉਹਦਾ ਆਂਢੀ ਗੁਆਂਢੀ, ਤੁਹਾਡਾ ਮੁੰਡਾ, ਤੁਹਾਡੇ ਪਿੰਡ ਦਾ ਮੁੰਡਾ, ਤੁਹਾਡੇ ਏਰੀਏ ਦਾ ਮੁੰਡਾ ਉਹਨਾਂ ਲਿਸਟਾਂ 'ਚ ਹੋਊਗਾ ਜ਼ਰੂਰ। ਜਿਹੜੇ ਪੁਰਾਣੇ ਗਏ ਨੇ, ਥੋੜ੍ਹੇ ਚਿਰ ਦੇ ਗਏ ਨੇ, ਆਉਣ ਵਾਲੇ ਦਿਨਾਂ 'ਚ ਇਹ ਵੀ ਦੇਖੋਗੇ, ਤੁਹਾਡੇ ਪਿੰਡਾਂ ਦੇ ਦੇਖਿਓ ਕਿਵੇਂ ਵਾਪਸ ਮੁੜਨਗੇ। ਹੁਣ ਤੁਹਾਡੀ ਗਿਣਤੀ ਸ਼ੁਰੂ ਹੋ ਜਾਣੀ ਹੈ ਕਿ ਫਲਾਣੇ ਦਾ ਮੁੰਡਾ ਆ ਗਿਆ ਜੀ, ਦਿੱਲੀ ਏਅਰਪੋਰਟ ਤੇ ਉਤਾਰਤਾ ਜੀ, ਉਹਨੇ ਕਹਿਣਾ ਜੀ ਬਸ ਮੈਂ ਆ ਗਿਆ, ਮੇਰਾ ਜੀ ਨਹੀਂ ਲੱਗਿਆ ਜਾਂ ਪਾਣੀ ਬਦਲਾਅ ਹੋ ਗਿਆ। ਪਰ ਤੁਸੀਂ ਆਉਣ ਵਾਲੇ ਦਿਨਾਂ ਦੇ ਦੇਖੋਗੇ, ਪਿੰਡਾਂ ਦੇ ਪਿੰਡਾਂ 'ਚੋਂ ਜਿਹੜੇ ਮੁੰਡੇ ਗਏ ਸੀ, ਪੂਰੇ ਦੇ ਪੂਰੇ ਪਿੰਡਾਂ ਦੇ ਮੁੰਡੇ, ਉਹ ਵਾਪਸ ਦੇਖਣਗੇ ਬਈ। ਉਹਨਾਂ 'ਚੋਂ ਘੱਟੋ ਘੱਟ 60-70% ਤਾਂ ਜਮਾਂ ਵਾਪਸ ਦੇਖਣਗੇ। ਨਾ ਇੱਥੇ PR ਨੇ ਤੇ ਨਾ ਇਦੂੰ ਗਾਹਾਂ ਵਰਕ ਪਰਮਿਟ ਵੱਧ ਰਹੇ ਨੇ। ਤੇ ਜਿਹੜੇ ਫੈਮਿਲੀ LMIਆਂ ਲੈ ਕੇ ਆਏ ਸੀ, ਉਹਨਾਂ ਦੇ ਵੀ ਹੁਣ ਵਰਕ ਪਰਮਿਟ ਸਮਝ ਲਓ ਵੀ ਇੱਕ ਤਰ੍ਹਾਂ ਰੋਕ ਤੇ ਗੌਰਮੈਂਟ ਨੇ, ਗੌਰਮੈਂਟ ਸਟ੍ਰਿਕਟ ਹੋ ਗਈ ਬਈ। ਤੇ ਹੁਣ ਉਹ ਵਰਕ ਪਰਮਿਟ ਵੀ ਅੱਗੇ ਨਹੀਂ ਵੱਧ ਰਹੇ, ਚਾਹੇ LMI ਤੁਸੀਂ ਲੈ ਲਓ, ਉਹ ਵੀ ਰਿਫਿਊਜ਼ਲ ਆ ਰਹੀਆਂ ਨੇ। ਤੇ ਉਹਨਾਂ ਦੀ ਵੀ ਹੈੱਡ ਲਿਸਟ ਬਈ ਉਹ ਬਣਾਈ ਜਾਂਦੇ ਨੇ ਲਿਸਟ ਦੇ ਵਿੱਚ। ਤੇ ਆਉਣ ਵਾਲੇ ਸਾਲ ਦੇ ਵਿੱਚ ਦੇਖੋਗੇ ਤੁਸੀਂ ਲੱਖਾਂ ਲੋਕਾਂ ਦੇ ਪਰਮਿਟ ਖਤਮ ਹੋ ਰਹੇ ਨੇ, ਉਹ ਸਾਰੇ ਲੋਕਾਂ ਨੂੰ ਚੱਕ ਕੇ ਵਾਪਸ ਮਾਰਨਗੇ ਆਪੋ ਆਪਣੇ ਦੇਸ਼। ਤੇ ਸਭ ਤੋਂ ਵੱਧ ਬਈ ਇਹਦੇ ਵਿੱਚ ਇੰਡੀਆ ਦੇ ਨੇ, ਇੰਡੀਆ 'ਚੋਂ ਸਭ ਤੋਂ ਵੱਧ ਪੰਜਾਬ ਹਰਿਆਣੇ ਦੇ ਨੇ। ਤੇ ਬਾਕੀ ਨਵੀਂ ਵੀਡੀਓ ਲੈ ਕੇ ਫੇਰ ਜਲਦ ਮਿਲਦੇ ਆ ਬਾਈ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਕਿ ਅੱਜ ਦੇ ਟਾਈਮ ਤੇ ਕੀ ਹਾਲਾਤ ਚੱਲ ਰਹੇ ਨੇ ਟਰੱਕਾਂ ਵਾਲਿਆਂ ਦੇ, ਕਿੰਨਾ ਬਾਈ ਨੁਕਸਾਨ ਹੋਇਆ ਇਹਨਾਂ ਨੂੰ। ਇਹ ਬਹੁਤ ਵੱਡਾ ਨੁਕਸਾਨ ਹੋਇਆ ਟਰੱਕਾਂ ਵਾਲਿਆਂ ਤੇ। ਜਿਹੜੀਆਂ ਥੋੜ੍ਹੀਆਂ ਵੀਡੀਓ ਲੋਕਾਂ ਨੇ ਬਹੁਤ ਕਹਿ ਲਓ ਟੇਢੀ ਤਰ੍ਹਾਂ ਦਿਖਾਈਆਂ ਲੋਕਾਂ 'ਚ, ਉਹਦੇ ਨਾਲ ਬੜਾ ਨੁਕਸਾਨ ਹੋਇਆ ਤੇ ਬੜੇ ਬਦਨਾਮ ਹੋਏ ਬਈ। ਤੇ ਅਗਲੀ ਵੀਡੀਓ ਫੇਰ ਲੈ ਕੇ ਮਿਲਦੇ ਹਾਂ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।